ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੱਗੇ ਆ ਆਲੂ ਮਟਰਾਂ ਦੀ ਸਬਜ਼ੀ ਬਣਾਉਣ। ਉਹਦੇ ਵਾਸਤੇ ਆਪਾਂ ਪਿਆਜ਼, ਲਾਲ ਟਮਾਟਰ, ਲਸਣ ਛਿੱਲ ਲਿਆ ਵਾ। ਹੁਣ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਇੱਧਰ ਆਪਾਂ ਮਟਰ ਕੱਢ ਲਏ ਆ, ਇੱਧਰ ਆਲੂ ਉਬਾਲ ਲਏ ਆ, ਮੇਥੀ। ਤੇ ਚਲੋ ਜੀ, ਆਪਾਂ ਤੜਕਾ ਬਣਾ ਕੇ ਫੇਰ ਲਾਉਂਦੇ ਤੜਕਾ। ਲਓ ਜੀ, ਕੜਾਹੀ ਆਪਾਂ ਦਿੱਤੀ ਰੱਖ, ਗਰਮ ਹੋ ਗਈ ਆ। ਹੁਣ ਇਹਦੇ ਵਿੱਚ ਤੇਲ ਪਾਉਂਦੇ ਆ। ਤੇਲ ਆਪਣਾ ਗਰਮ ਹੋ ਗਿਆ ਵਾ, ਹੁਣ ਵਿੱਚ ਜੀਰਾ ਦਿੰਦੇ ਪਾ, ਕਿਉਂਕਿ ਜ਼ਿਆਦਾ ਵਿੱਚ ਫਿਰ ਸੜ ਜੇ ਜਾਂਦਾ ਜੀਰਾ। ਜੀਰਾ ਆਪਣਾ ਭੁੱਜ ਚੁੱਕਾ ਵਾ, ਵਿੱਚ ਗੰਢੇ ਨੂੰ ਜਿਹੜੇ ਆਪਾਂ ਲਸਣ, ਗੰਢਾ ਪਿਆ, ਅਦਰਕ, ਲਾਲ ਟਮਾਟਰ, ਹਰੀ ਮਿਰਚ, ਮੇਥੀ, ਧਨੀਆ ਸਾਰਾ ਗ੍ਰਾਈਂਡ ਕਰ ਲਿਆ ਵਾ, ਉਹ ਹੁਣ ਆਪਾਂ ਵਿੱਚ ਪਾ ਦਾਂਗੇ। ਤੜਕਾ ਆਪਣਾ ਭੁੱਜ ਚੁੱਕਾ ਵਾ, ਹੁਣ ਆਪਾਂ ਇਹਦੇ ਵਿੱਚ ਮਸਾਲੇ ਜਿਹੜੇ ਉਹ ਪਾ ਦਾਂਗੇ, ਕਿਉਂਕਿ ਇਹ ਵਿੱਚ ਪੱਕ ਜਾਣਗੇ। ਇਹਦੇ ਵਿੱਚ ਆਪਾਂ ਹਲਦੀ, ਲੂਣ, ਮਸਾਲਾ, ਧਨੀਆ ਪਾਊਡਰ, ਚਨਾ ਮਸਾਲਾ ਵਿੱਚ ਪਾ ਦਾਂਗੇ।
ਥੋੜ੍ਹਾ ਜਿਹਾ ਵਿੱਚ ਆਪਾਂ ਹੁਣ ਪਾਣੀ ਪਾ ਦਾਂਗੇ। ਇਹਦੇ ਵਿੱਚ ਆਪਾਂ ਮਸਾਲੇ ਸਾਰੇ ਪਾ ਦਿੱਤੇ ਆ। ਹੁਣ ਤੜਕੇ ਨੂੰ ਥੋੜ੍ਹਾ ਟਾਈਮ ਭੁੱਜਣ ਦੇਵਾਂਗੇ, ਕਿਉਂਕਿ ਜਿਹੜੇ ਮਸਾਲੇ ਉਹ ਵਿੱਚ ਚੰਗੀ ਤਰ੍ਹਾਂ ਭੁੱਜ ਜਾਣ। ਇਹਨੂੰ ਆਪਾਂ ਦਸ ਮਿੰਟ ਲਈ ਢੱਕ ਦਿੰਦੇ ਆ, ਕਿਉਂਕਿ ਜਿਹੜਾ ਤੜਕਾ ਜ਼ਿਆਦਾ ਭੁੱਜੇ। ਲਓ ਜੀ, ਹੁਣ ਆਪਾਂ ਵੇਖਦੇ ਆ, ਤੜਕਾ ਜਿਹੜਾ ਉਹਨੇ ਤੇਲ ਛੱਡ ਦਿੱਤਾ ਵਾ, ਭੁੱਜ ਹੀ ਚੱਲਿਆ ਵਾ। ਹੁਣ ਇਹਦੇ ਵਿੱਚ ਆਪਾਂ ਮਟਰ ਜਿਹੜੇ ਹਰੇ ਉਹ ਪਾ ਦਾਂਗੇ, ਕਿਉਂਕਿ ਅੱਜ ਉਬਾਲੇ ਨਹੀਂ ਆ। ਥੋੜ੍ਹੇ ਜਿਹੇ ਭੁੱਜ ਜਾਣ, ਫੇਰ ਬਾਅਦ ਵਿੱਚ ਆਪਾਂ ਤਰੀ ਪਾਵਾਂਗੇ। ਮਟਰ ਜਿਹੜੇ ਹੁਣ ਆਪਾਂ ਇਹਨਾਂ ਨੂੰ ਪੰਜ ਕੁ ਮਿੰਟ ਵਿੱਚ ਭੁੰਨਾਂਗੇ, ਥੋੜ੍ਹੇ ਸੌਫਟ ਜਿਹੇ ਹੋ ਜਾਣਗੇ। ਲਓ ਜੀ, ਆਪਾਂ ਚੈੱਕ ਕਰੀਏ, ਮਟਰ ਭੁੱਜ ਚੁੱਕੇ ਆ। ਮਟਰ ਜਿਹੜੇ ਆ ਸੌਫਟ ਜਿਹੇ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਆਲੂ ਪਾ ਕੇ ਆਪਣੇ ਹਿਸਾਬ ਨਾਲ ਜਿੰਨੀ ਪਤਲੀ ਸੰਘਣੀ ਬਣਾਉਣੀ ਉਨੀ ਬਣਾ ਲਾਂਗੇ। ਲਓ ਜੀ, ਜਿਹੜੇ ਆਲੂ ਵੀ ਆਪਾਂ ਹੁਣ ਵਿੱਚ ਇਹਦੇ ਪਾ ਦਾਂਗੇ। ਅੱਜ ਆਪਾਂ ਪਨੀਰ ਨਹੀਂ ਪਾਉਣਾ, ਆਲੂ ਹੀ ਪਾਉਣੇ ਆ, ਕਿਉਂਕਿ ਪਨੀਰ ਆਪਾਂ ਬਹੁਤ ਬਣਾਉਂਦੇ ਰਹੇ, ਹੁਣ ਬੱਚੇ ਵੀ ਨਹੀਂ ਖਾਂਦੇ।
ਲਓ ਜੀ, ਵਿੱਚ ਹੁਣ ਆਪਾਂ ਇਹਦੇ ਤਰੀ ਆਪਣੇ ਹਿਸਾਬ ਨਾਲ ਪਾ ਲਾਂਗੇ। ਲਓ ਜੀ, ਆਪਣੇ ਸਬਜ਼ੀ ਨੂੰ ਗਿਆ ਤੜਕਾ ਲੱਗ, ਹੁਣ ਆਪਾਂ ਇਹਨੂੰ ਰਿੱਝਣ ਦਿੰਦੇ ਆ। ਚਲੋ ਜੀ, ਹੁਣ ਆਪਾਂ ਇਹਨੂੰ ਦਸ ਪੰਦਰਾਂ ਮਿੰਟ ਇੱਥੇ ਰਿੱਝਣ ਦੇਵਾਂਗੇ, ਫਿਰ ਬਾਅਦ ਵਿੱਚ ਦੇਖਦੇ ਹਾਂ। ਸਬਜ਼ੀ ਆਪਣੀ ਬਣ ਚੁੱਕੀ ਆ, ਦੇਖ ਸਕਦੇ ਆ।